ਮੇਰੀ ਗੱਲ ਸੁਣ।
ਹਾਂਜੀ।
ਚੂੜਾ ਕਿਉਂ ਘੱਟ ਕਰਤਾ ਤੂੰ?
ਉਹ ਮੰਮੀ, ਗਰਮੀ ਬੜੀ ਸੀ ਤੇ ਮੈਂ ਕਿਹਾ ਚਲੋ ਸਵਾ ਮਹੀਨਾ ਤੇ ਹੋ ਹੀ ਗਿਆ, ਤਾਂ ਫਿਰ ਮੈਂ ਘੱਟ ਕਰਤਾ ਸੀ।
ਤੇ ਰਹਿਣ ਦੇਣਾ ਸੀ ਨਾ, ਲੋਕੀ ਤੇ 2-2 ਸਾਲ ਨਹੀਂ ਲਾਉਂਦੀਆਂ।
ਉਹ ਮੰਮੀ, ਗਰਮੀ ਕਰਕੇ ਨਾ ਰੈਸ਼ਿਜ਼ ਜਿਹੇ ਹੋ ਜਾਂਦੇ ਸੀ, ਤਾਂ
ਤੇ ਉਹਨਾਂ ਨਾਲ ਕਰਨਾ ਹੀ ਹਿਸਾਬ ਕਿਤਾਬ।
ਅੱਛਾ।
ਠੀਕ ਆ ਨਾ?
ਹਾਂਜੀ।
ਵੀ ਕਿੰਨੇ ਦਾਣੇ ਹੋਏ ਆ ਤੇ ਕੀ ਹਿਸਾਬ ਕਿਤਾਬ ਆ।
ਠੀਕ ਆ।
ਬਾਕੀ ਉਹਨੂੰ ਇਹ ਕਹਿ ਦੀਂ ਵੀ ਪੈਸੇ ਸਾਨੂੰ ਚਾਹੀਦੇ ਨਗਦ।
ਠੀਕ ਆ।
ਤੇ ਇਹਦੇ ਤੇ ਮੈਂ ਲਿਖੇ ਵੀ ਹੈਗੇ ਜਿਹਦੇ ਜਿਹਦੇ ਦੇਣੇ ਆ।
ਮੇਰੀ ਗੱਲ ਸੁਣੋ, ਕੀ ਹਿਸਾਬ ਕਿਤਾਬ ਕੀਤਾ ਫਿਰ ਆੜ੍ਹਤੀਏ ਨਾਲ? ਕਿੰਨੇ ਕੁ ਪੈਸੇ ਬਚ ਗਏ ਆ?
ਬਚਣਾ ਬਚਾਉਣਾ ਕੀ ਸੀ ਜੀਵਨ, ਉਹਨੇ ਤੇ ਮੇਰਾ ਧੜਾਕਾ ਹੀ ਕੱਢ ਛੱਡਿਆ ਤੇ।
ਕਿਉਂ, ਕਿਹੜੀ ਗੱਲੋਂ?
ਹੈਂ? ਉਹ ਤੇ ਪੈਸੇ ਚੁੱਕ ਕੇ ਆਪਾਂ ਇੰਨੇ ਕੁ ਲੈ ਆਂਦੇ ਆ ਵੀ ਉਹ ਤੇ ਮੇਰੇ ਹਿਸਾਬ ਨਾਲ 2 ਸਾਲ ਨਹੀਂ ਲੱਥਣੇ।
ਦੀਪ।
ਹਾਂਜੀ।
ਬੈਠੀ ਕਰਨ ਡਈ ਏਂ?
ਕੁਛ ਨਹੀਂ, ਬਸ ਫ੍ਰੀ ਬੈਠੀ ਸੀ।
ਅੱਛਾ।
ਹਾਂਜੀ।
ਮੈਂ ਕਿਹਾ ਮੈਂ ਚੱਲਿਆ ਜਰਾ ਕੁ ਸ਼ਹਿਰ।
ਹਾਂਜੀ।
ਕੋਈ ਹੈਗਾ ਸਮਾਨ ਲਿਆਉਣ ਵਾਲਾ ਤੇ ਮੈਨੂੰ ਦੱਸ ਦੇ।
ਨਹੀਂ ਨਹੀਂ, ਸਮਾਨ ਕੀ ਲਿਆਉਣਾ, ਸਮਾਨ ਤੇ ਹਜੇ ਮੇਰੇ ਕੋਲ ਵਾਧੂ ਆ।
ਨਹੀਂ, ਵੇਖ ਲੈ ਜੇ ਹੈਗਾ ਕੋਈ ਤੇ ਮੈਨੂੰ ਦੱਸ।
ਨਹੀਂ, ਮੈਂ ਸਮਾਨ ਕੁਛ ਵੀ ਨਹੀਂ ਲੈਣਾ।
ਅੱਛਾ ਅੱਛਾ।
ਹਾਂਜੀ, ਤੁਸੀਂ ਕੀ ਕਰਨ ਚੱਲੇ ਬਾਜ਼ਾਰ?
ਮੈਂ ਜਰਾ ਕੁ ਲਿਆਉਣੇ ਸੀ ਯਾਰ, ਆਪਣਾ ਉਹ ਬੀ ਲਿਆਉਣੇ ਆ। ਕਣਕ ਕੁਣਕ ਬੀਜਣੀ ਆ ਨਾ ਗਾੜੀ।
ਠੀਕ ਹੈ, ਠੀਕ ਹੈ।
ਤੇ ਉਹ ਬੀ ਲੈਣ ਚੱਲਿਆ ਸੀ ਸ਼ਹਿਰ।
ਨਹੀਂ, ਕੋਈ ਗੱਲ ਨਹੀਂ, ਮੈਂ ਕੋਈ ਸਮਾਨ ਨਹੀਂ ਲੈਣਾ।
ਤੇ ਮੇਰੀ ਗੱਲ ਸੁਣ, ਤੂੰ ਕੰਮ ਕੁਮ ਕਰ ਲਿਆ ਕਰ ਨਾਲੇ ਹੁਣ।
ਕੰਮ ਮੰਮੀ ਨੂੰ ਕਿਹਾ ਸੀ ਤੇ ਮੰਮੀ ਉਦੋਂ ਕਹਿੰਦੇ ਸੀ ਕਿ ਨਹੀਂ ਹਜੇ ਪੁੱਤ, ਤੇ ਨਵਾਂ ਨਵਾਂ ਵਿਆਹ, ਹਜੇ ਨਹੀਂ ਕੰਮ ਕਰਨਾ। ਤੇ ਹੁਣ ਚੱਲ ਕੋਈ ਨਹੀਂ, ਪੁੱਛ ਲੈਂਦੀ ਮੈਂ ਮੰਮੀ ਕੋਲ। ਫਿਰ ਉਹ ਤੁਹਾਨੂੰ ਪਤਾ ਰਸਮ ਦੇ ਅਕੋਰਡਿੰਗ ਹੀ ਚੌਂਕੇ ਚਾੜ੍ਹਨਾ ਹੁੰਦਾ।
ਚੱਲ ਵੇਖ ਲਾ, ਕੋਈ ਨਿੱਕਾ ਮੋਟਾ ਹੌਲੀ ਹੌਲੀ ਕੰਮ ਕਰ ਲਿਆ ਕਰ।
ਕੋਈ ਗੱਲ ਨਹੀਂ, ਮੈਂ ਕਰ ਲਾਂਗੀ।
ਆਹੋ, ਹੁਣ ਕੰਮ ਕਾਰ ਬੜੇ ਹੁੰਦੇ ਘਰ ਦੇ ਕਰਨ ਵਾਲੇ।
ਹਾਂਜੀ, ਉਹ ਤੇ ਮੈਨੂੰ ਪਤਾ ਹੀ ਹੈ।
ਆਹੋ।
ਕੰਮ ਕਾਰ ਤੇ ਹੁੰਦਾ ਹੀ ਹੈ। ਕੋਈ ਨਹੀਂ, ਮੰਮੀ ਨੂੰ ਪੁੱਛ ਲੈਂਦੀ ਆ, ਜੋ ਬਣਾਉਣਾ ਫਿਰ ਬਣਾ ਲੈਂਦੇ ਆ।
ਗੱਲ ਕਰ ਲਈਂ ਤੂੰ ਵੀ।
ਠੀਕ ਆ। ਤੇ ਤੁਸੀਂ ਆਫਿਸ ਕਦੋਂ ਫਿਰ, ਅੱਜ ਗਏ ਨਹੀਂ ਤੁਸੀਂ ਆਫਿਸ?
ਨਹੀਂ, ਅੱਜ ਬੰਦ ਆ।
ਅੱਜ ਬੰਦ ਕਾਹਤੋਂ, ਛੁੱਟੀ ਸੀ ਕਿ ਜ਼ਿਆਦਾ?
ਆਹੋ, ਛੁੱਟੀ, ਹੁਣ ਕੱਲ੍ਹ ਜਾਊਂਗਾ ਨਾ।
ਠੀਕ ਹੈ, ਠੀਕ ਹੈ। ਤੇ ਸਵੇਰੇ ਤੁਸੀਂ ਕਿੰਨੇ ਵਜੇ ਜਾਂਦੇ ਹੋ ਫਿਰ?
ਸਵੇਰੇ ਜਾਣਾ ਆ 9:30 ਵਜੇ।
ਆਹੋ, ਫਿਰ ਮੈਂ ਉੱਠ ਜਾਇਆ ਕਰੂੰਗੀ ਨਾ, ਫਿਰ ਤੁਹਾਡਾ ਟਿਫਨ ਵਗੈਰਾ ਪੈਕ ਕਰ ਦਿਆ ਕਰੂੰਗੀ। ਤੇ ਸ਼ਾਮ ਨੂੰ ਕਿੰਨੇ ਵਜੇ ਆਉਂਦੇ?
ਸ਼ਾਮੀਂ ਯਾਰ ਕਈ ਵਾਰੀ 5 ਵੱਜ ਜਾਂਦੇ ਆ, ਕਈ ਵਾਰੀ 6, ਕਈ ਵਾਰੀ 7 ਵੀ ਵੱਜ ਜਾਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਹੜਾ ਆਪਣੇ ਅੱਡੇ ਤੇ ਤੁਸੀਂ ਆਫਿਸ ਬਣਾਇਆ, ਉਹ ਫਿਰ ਤੁਸੀਂ ਓਪਨ ਨਹੀਂ ਕਰਦੇ?
ਉਹ ਪਹਿਲਾਂ ਕਚਹਿਰੀ ਜਾਣਾ ਹੁੰਦਾ।
ਠੀਕ ਹੈ।
ਫਿਰ ਉੱਥੋਂ ਆ ਕੇ ਫਿਰ ਉੱਥੇ ਬਹਿ ਜਾਈਦਾ।
ਆਹੋ, ਮੈਨੂੰ ਪਤਾ ਸੀ ਆਫਿਸ ਦਾ।
ਆਹੋ, ਇੱਥੇ ਫਿਰ 2-3 ਘੰਟੇ ਬੈਠਾ ਜਾਂਦਾ ਵਾ, ਜ਼ਿਆਦਾ ਟਾਈਮ ਤੇ ਫਿਰ ਕਚਹਿਰੀ ਰਹੀਦਾ, ਤੈਨੂੰ
ਚਲੋ ਕੋਈ ਨਹੀਂ, ਮੰਮੀ ਨੂੰ ਪੁੱਛ ਲੈਂਦੀ ਆ ਕੀ ਬਣਾਉਣਾ, ਫਿਰ ਬਣਾ ਲੈਂਦੀ ਆ।
ਹਾਂ, ਚੱਲ ਠੀਕ ਆ, ਵੇਖ ਲੈ ਤੂੰ।
ਚਲੋ ਠੀਕ ਹੈ।
ਚੱਲ ਮੈਂ ਆ ਗਿਆ ਫਿਰ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਬਾਜ਼ਾਰੋਂ ਹੋ ਆਓ।
ਲਖਬੀਰ, ਚੱਲਿਆ ਵਾਂ ਕਿਤੇ?
ਹਾਂਜੀ ਡੈਡੀ, ਜਰਾ ਚੱਲਾਂਗੇ ਅੱਡੇ ਤੱਕ।
ਉਹ ਮੈਂ ਵੀ ਪੁੱਤ ਜਾਣਾ ਸੀ ਕਿਤੇ।
ਕੀ ਕੰਮ ਹੈਗਾ, ਤੁਸੀਂ ਕਿਤੇ ਜਾਣਾ?
ਮੈਂ ਅੱਡੇ ਤੱਕ ਜਾਣਾ ਥੋੜ੍ਹਾ ਜਿਹਾ ਆੜ੍ਹਤੀਏ ਵੱਲ।
ਚਲੋ ਮੈਂ ਚੱਲਿਆ, ਮੈਨੂੰ ਦੱਸ ਦਿਓ ਕੀ ਕੰਮ ਹੈਗਾ, ਮੈਂ ਚੱਲ ਜਾਣਾ।
ਕੰਮ ਇਹ ਹੀ ਓ ਵੀ ਆਹ ਲੈ, ਲੈ ਜਾ ਪਰਚੀ।
ਹਾਂਜੀ।
ਇੱਕ ਤੇ ਉਹਨਾਂ ਨਾਲ ਕਰਨਾ ਹੀ ਹਿਸਾਬ ਕਿਤਾਬ।
ਅੱਛਾ।
ਠੀਕ ਆ ਨਾ?
ਹਾਂਜੀ।
ਵੀ ਕਿੰਨੇ ਦਾਣੇ ਹੋਏ ਆ ਤੇ ਕੀ ਹਿਸਾਬ ਕਿਤਾਬ ਆ।
ਠੀਕ ਆ।
ਬਾਕੀ ਉਹਨੂੰ ਇਹ ਕਹਿ ਦੀਂ ਵੀ ਪੈਸੇ ਸਾਨੂੰ ਚਾਹੀਦੇ ਨਗਦ।
ਠੀਕ ਆ।
ਤੇ ਇਹਦੇ ਤੇ ਮੈਂ ਲਿਖੇ ਵੀ ਹੈਗੇ ਜਿਹਦੇ ਜਿਹਦੇ ਦੇਣੇ ਆ।
ਠੀਕ ਆ।
ਠੀਕ ਆ?
ਠੀਕ।
ਤੇ ਆਉਂਦਾ ਮੇਰਾ ਪੁੱਤ ਉਹਨਾਂ ਨੂੰ ਫੜਾਉਂਦਾ ਆਈਂ।
ਠੀਕ ਆ।
ਉਹਨਾਂ ਨੇ ਵੱਢ ਵੱਢ ਖਾ ਲਿਆ, ਤੈਨੂੰ ਪਤਾ ਮੁੜ ਕੇ ਵੀ ਅੱਡੇ ਤੇ ਜਾਣਾ ਹੁੰਦਾ, ਸੌ ਗੱਲਬਾਤ ਹੁੰਦੀ ਆ।
ਆਹੋ, ਇਹ ਤੇ ਹੈ ਹੀ ਆ।
ਠੀਕ ਆ ਕਿ ਨਹੀਂ?
ਨਹੀਂ, ਦੇਣ ਵਾਲੇ ਦਿੱਤੇ ਜਾਣ ਤੇ ਚੰਗੀ ਗੱਲ ਆ, ਸਿਰੋਂ ਲਾਹ ਦੇ।
ਉਹ ਇੱਥੇ ਵੀ ਘਰ ਵੱਢ ਵੱਢ ਖਾ ਲਿਆ ਵਾ, ਜੇ ਨੂੰਹ ਰਾਣੀ ਨੂੰ ਪਤਾ ਲੱਗਣਾ, ਆਖਣਾ ਏਦਾਂ ਦਾ ਰਿਕਾਰਡ ਆ ਇਹਨਾਂ ਦਾ।
ਹਾਂ, ਇਹ ਵੀ ਗੱਲ ਸਹੀ ਆ। ਨਾਲ ਨਾਲ ਦਿੱਤੇ ਜਾਣ ਤੇ ਚੰਗੀ ਗੱਲ ਆ।
ਓਏ ਆਹੋ।
ਹਾਂਜੀ, ਹਾਂਜੀ।
ਤੇ ਮੈਂ ਉਹਨੂੰ ਤੇ ਉਦਣ ਹੀ ਕਿਹਾ ਸੀ, ਮੈਂ ਕਿਹਾ ਮੈਨੂੰ ਥੋੜੇ ਬਹੁਤੇ ਦੇ ਦੇ, ਤੇ ਜਿਹੜੇ ਵੱਢ ਵੱਢ ਖਾਣੇ ਉਹਨਾਂ ਨੂੰ ਤਾਂ ਦਵਾਂ ਮੈਂ।
ਬਿਲਕੁਲ, ਬਿਲਕੁਲ।
ਪਰ ਉਹ ਕਹਿੰਦਾ ਜੇ ਹੈ ਹੀ ਛੁੱਟੀਆਂ ਸੀ ਘਰੇ, ਕੀ ਚੱਕਰ ਸੀ, ਤੇ ਉਹਨੇ ਦਿੱਤੇ ਨਹੀਂ।
ਤਿੰਨ ਚਾਰ ਦਿਨ ਛੁੱਟੀਆਂ ਵੀ ਰਹੀਆਂ ਨਾ ਬੈਂਕਾਂ 'ਚ।
ਓਏ ਆਹੋ।
ਹਾਂਜੀ।
ਤੇ ਇਹਦੇ ਕਰਕੇ ਤੇ ਮੈਂ ਕਿਹਾ ਚੱਲ ਕੋਈ ਨਹੀਂ, ਅਸੀਂ ਦੋ ਦਿਨ ਖਲੋ ਜਾਂਦੇ, ਖਿਲਾਰ ਲਾਂਗੇ ਫਿਰ, ਜਿੱਥੇ ਇੰਨਾ ਚਿਰ ਖਲੋਤੇ ਆ ਉਹ।
ਠੀਕ ਆ, ਠੀਕ ਆ।
ਹਾਂ।
ਬਸ ਦੇਣ ਵਾਲੇ ਦੇਣੇ, ਹੋਰ ਤੇ ਨਹੀਂ ਕੋਈ ਕਰਨਾ?
Lakhbir, ਮੈਨੂੰ ਇੱਕ ਗੱਲ ਹੋਰ ਚੇਤੇ ਆਈ ਓ।
ਹਾਂਜੀ।
ਜਦੋਂ ਦੇਣ ਲੱਗੇਗਾ ਨਾ ਪੈਸੇ, ਤੇ ਆਪਣਾ ਨਾ 1000 ਰੁਪਇਆ ਵੱਖਰਾ ਕੱਢ ਲਈਂ ਗੁਰਦੁਆਰਾ ਸਾਹਿਬ ਵਾਸਤੇ।
ਹਾਂਜੀ। ਠੀਕ ਆ, ਠੀਕ ਆ।
ਠੀਕ ਆ?
ਠੀਕ ਜੀ।
ਤੇ ਨਾਲੇ ਤੂੰ ਮੈਨੂੰ ਦੱਸ ਵੀ ਤੇਰਾ ਕੰਮ ਕਿੱਦਾਂ ਦਾ ਚੱਲਦਾ ਵਾ?
ਕੰਮ ਡੈਡੀ ਚੱਲੀ ਜਾਂਦਾ ਠੀਕ ਆ।
ਐਵੇਂ ਨਾ ਮਰੀ ਜਾਈਂ।
ਨਹੀਂ, ਅਜੇ ਨਾ ਠੀਕ ਠਾਕ ਚੱਲੀ ਜਾਂਦਾ ਵਾ, ਬਹੁਤਾ ਵਧੀਆ ਤਾਂ ਨਹੀਂ ਕਹਿ ਸਕਦੇ ਆਪਾਂ।
ਅੱਛਾ।
ਪਰ ਇਹ ਆ ਕਿ ਚਲੋ ਆਈ ਚਲਾਈ ਚੱਲੀ ਜਾਣ ਡਈ ਆ।
ਉਹ ਚੱਲ, ਦਫ਼ਤਰ ਬੈਠਾ ਹੋਏਗਾ ਤੇ ਕੋਈ ਆਊਗਾ।
ਉਹ ਤੇ ਗੱਲ ਹੈ ਵਾ, ਪਰ ਅੱਜ ਦੇ ਟਾਈਮ ਤੇ ਨਾ ਲੋਕੀ ਸਿਆਣੇ ਹੋ ਗਏ ਆ। ਜਿੱਦਾਂ ਪਹਿਲਾਂ ਹੁੰਦੇ ਸੀ ਨਾ ਲੜਾਈਆਂ ਝਗੜੇ, ਉਹ ਬੜਾ ਫਰਕ ਪੈ ਗਿਆ ਅੱਗੇ ਨਾਲੋਂ।
ਓਏ ਆਹੋ, ਪਰ ਜਿੱਥੇ ਹੁੰਦੀ ਆ, ਹੋਈ ਜਾਣ ਡਈ ਆ।
ਉਹ ਖੁੰਦਕਾਂ ਤੇ ਰਹਿੰਦੀਆਂ, ਤੁਹਾਨੂੰ ਪਤਾ ਹੀ ਆ ਵੀ ਚੱਲੀ ਜਾਂਦੀਆਂ ਵਾ।
ਹਾਂ।
ਜਿਹੜੇ ਪਰਿਵਾਰਾਂ 'ਚ ਹੈਗੀਆਂ, ਉਹ ਹੈਗੀਆਂ ਵਾ।
ਤੇ ਰਮਾਨ ਨਾਲ ਉੱਥੇ ਤੇ ਆਪਣੇ ਨਾ ਟਿਕਿਆ ਰਹਿ।
ਤੇ ਕੋਈ ਨਹੀਂ, ਉਹ ਤੇ ਚਲੋ ਹੈ ਹੀ ਹੈ ਵਾ।
ਦਫ਼ਤਰ ਖੋਲਿਆ ਕਰ ਤੇ ਸ਼ਹਿਰ ਵੀ ਜਾਇਆ ਕਰ।
ਹਾਂਜੀ, ਹਾਂਜੀ।
ਠੀਕ ਆ ਨਾ?
ਹਾਂਜੀ।
ਪੜ੍ਹਾਈ ਦਾ ਤੇ ਤਾਂ ਹੀ ਮੁੱਲ ਦਾ ਪਤਾ ਲੱਗੂਗਾ ਵੀ ਉਹਨਾਂ ਦਾ ਮੁੰਡਾ ਪੜ੍ਹਿਆ ਲਿਖਿਆ ਵਕੀਲ ਆ।
ਨਹੀਂ, ਬਿਲਕੁਲ, ਬਿਲਕੁਲ ਸਹੀ ਗੱਲ ਆ।
ਤੇ ਜਦੋਂ ਤੂੰ ਦਫ਼ਤਰ ਹੀ ਬੰਦ ਰੱਖਿਆ ਤਾਂ ਪਤਾ ਕਿਹਨੂੰ ਲੱਗਣਾ?
ਨਹੀਂ, ਨਹੀਂ, ਉਹ ਜਾਇਆ ਕਰਨਾ, ਦਫ਼ਤਰ ਵੀ ਬਹਿਆ ਕਰਨਾ ਵਾ ਵੀ।
ਤੇ ਚੱਲ ਕੋਈ ਗੱਲ ਨਹੀਂ, ਮਾਰਿਆ ਫਿਰ ਤੂੰ ਮੇਰਾ ਪੁੱਤ ਚੱਕਰ, ਹੈਂ?
ਚਲੋ ਠੀਕ ਆ, ਮੈਂ ਹੋ ਆਉਣਾ ਫਿਰ।
ਅਤੇ ਜਿਹੜੀਆਂ ਮੈਂ ਗੱਲਾਂ ਦੱਸੀਆਂ ਨਾ, ਚੇਤੇ ਰੱਖੀਂ।
ਹਾਂਜੀ, ਹਾਂਜੀ, ਕੋਈ ਨਹੀਂ। ਠੀਕ, ਠੀਕ।
ਦੀਪ ਪੁੱਤ, ਬੈਠੀ ਆ?
ਹਾਂਜੀ ਮੰਮੀ।
ਮੇਰੀ ਗੱਲ ਸੁਣ।
ਹਾਂਜੀ।
ਚੂੜਾ ਕਿਉਂ ਕੱਟ ਕਰਤਾ ਤੂੰ?
ਉਹ ਮੰਮੀ, ਗਰਮੀ ਬੜੀ ਸੀ ਤੇ ਮੈਂ ਕਿਹਾ ਚਲੋ ਸਵਾ ਮਹੀਨਾ ਤੇ ਹੋ ਹੀ ਗਿਆ, ਤਾਂ ਫਿਰ ਮੈਂ ਘੱਟ ਕਰਤਾ ਸੀ।
ਤੇ ਰਹਿਣ ਦੇਣਾ ਸੀ ਨਾ, ਲੋਕੀ ਤੇ ਦੋ ਦੋ ਸਾਲ ਨਹੀਂ ਲਾਹੁੰਦੀਆਂ।
ਉਹ ਮੰਮੀ, ਗਰਮੀ ਕਰਕੇ ਨਾ ਰੈਸ਼ਿਜ਼ ਜਿਹੇ ਹੋ ਜਾਂਦੇ ਸੀ, ਤਾਂ ਕਰਕੇ ਲਾਹਿਆ ਫਿਰ।
ਲੈ ਦੱਸ, ਨਵਾਂ ਸਵਾਂ ਬੰਦਾ ਤੇ ਤਾਂ ਹੀ ਲੱਗਦਾ ਵਾ ਨਾ, ਚੂੜਾ ਚਾੜਾ ਪਾਇਆ ਹੋਵੇ ਤੇ।
ਕੋਈ ਨਹੀਂ, ਸਿਆਲ ਚ ਦੁਬਾਰਾ ਪਾ ਲਾਂਗੀ ਥੋੜਾ, ਹੁਣ ਇੰਨਾ ਕੁ ਠੀਕ ਆ।
ਗੱਲ ਏਦਾਂ ਵਾ ਪੁੱਤ ਵੀ ਖੇਤੀਬਾੜੀ ਦਾ ਕੰਮ ਆ, ਲਖਬੀਰ ਚਲ ਜਾਂਦਾ ਵਾ ਆਪਣੀ ਡਿਊਟੀ ਤੇ, ਤੈਨੂੰ ਪਤਾ ਹੀ ਆ, ਉਹਦਾ ਤਾਂ ਟਾਈਮ ਨਹੀਂ ਲੱਗਦਾ ਵੀ ਘਰ ਦਾ ਕੰਮ ਕਰਾਂ, ਤੇ ਵੇਹਲੀ ਦਾ ਕੰਮ ਮੈਨੂੰ ਕਰਨਾ ਪੈਂਦਾ ਵਾ। ਕਦੀ ਧਾਰ ਕੱਢ ਆ, ਕਦੀ ਮੱਝਾਂ ਨੂੰ ਪਾਣੀ ਡਾਹ ਆ, ਤੇ ਡੈਡੀ ਤੇਰੇ ਸਾਰਾ ਦਿਨ ਬਾਹਰ ਦਾ ਕੰਮ ਕਰਦੇ ਰਹਿੰਦੇ ਆ। ਹੁਣ ਚੱਲ ਇਹ ਆ ਵੀ ਤੂੰ ਕੰਮੇ ਲੱਗੀ ਹੋਵੇਂਗੀ, ਰਸੋਈ ਦਾ ਤੂੰ ਵੇਖ ਲੇਂਗੀ, ਤੇ ਉਧਰ ਦਾ ਮੈਂ ਵੇਖ ਲਿਆ ਕਰੂੰਗੀ, ਨਹੀਂ ਤੇ ਮੈਨੂੰ ਉਧਰੋਂ ਆਣ ਕੇ ਸਾਰਾ ਕੰਮ ਕਰਨਾ ਪੈਂਦਾ ਵਾ। ਤੂੰ ਮੇਰੀ ਧੀ ਏਦਾਂ ਕਰ ਵੀ ਉੱਠ ਤੇ ਉੱਠ ਕੇ ਨਾ ਸੇਵੀਆਂ ਬਣਾ, ਤੇਰੇ ਡੈਡੀ ਨੂੰ ਬੜੀਆਂ ਪਸੰਦ ਵਾ। ਨਾਲੇ ਤੇ ਚੱਲ ਨਾ ਮਿੱਠੇ ਦੀ ਰਸਮ ਹੋ ਜੂਗੀ ਤੇ ਨਾਲੇ ਚੀਜ਼ ਜਿਹੜੀ ਤੇਰੇ ਡੈਡੀ ਨੂੰ ਪਸੰਦ ਆ ਨਾ, ਉਹ ਬਣ ਜੂਗੀ। ਇਹ ਘਰ ਬਾਰ ਹੁਣ ਤੇਰਾ ਹੀ ਆ, ਤੂੰ ਵੇਖ ਵੀ ਕਿੱਦਾਂ ਕੰਮ ਕਰਨਾ ਵਾ ਤੇ ਕਿੱਦਾਂ ਨਹੀਂ। ਜਿੱਥੋਂ ਨਹੀਂ ਪਤਾ ਲੱਗਦਾ, ਉੱਥੋਂ ਤੂੰ ਮੈਨੂੰ ਪੁੱਛ ਲੈ, ਮੈਂ ਤੈਨੂੰ ਦੱਸ ਦੂੰਗੀ।
ਠੀਕ ਆ ਮੰਮੀ ਜੀ, ਜਿਵੇਂ ਤੁਸੀਂ ਕਹਿ ਤਾ, ਕੋਈ ਨਹੀਂ, ਮੈਂ ਸੇਵੀਆਂ ਬਣਾ ਲੈਂਦੀ ਆ। ਤੁਹਾਡੀ ਗੱਲ ਸਹੀ ਆ, ਤੁਸੀਂ ਬਾਹਰ ਦਾ ਵੀ ਵੇਖਣਾ ਹੁੰਦਾ, ਫਿਰ ਲਖਬੀਰ ਆਪਣੇ ਦਫ਼ਤਰ ਚਲੇ ਜਾਂਦੇ ਆ ਤੇ ਫਿਰ ਡੈਡੀ ਬਾਹਰ ਦੇ ਚ ਕੰਮ, ਚਲੋ ਮੈਂ ਅੰਦਰ ਦਾ ਤੇ ਕਰ ਲਿਆ ਕਰਾਂਗੀ। ਕੋਈ ਨਹੀਂ ਮੰਮੀ, ਮੈਂ ਸੇਵੀਆਂ ਬਣਾ ਦਿੰਨੀ ਆ। ਕਿਹੜੀਆਂ, ਦੁੱਧ ਵਾਲੀਆਂ ਜਾਂ ਸਿੰਪਲ ਬਣਾ ਦਾਂ?
ਪੁੱਤ, ਦੁੱਧ ਵਾਲੀਆਂ ਸੇਵੀਆਂ ਬਣਾ ਲਾ। ਪਹਿਲਾਂ ਚਮਚਾ ਕੁ ਘਿਓ ਦਾ ਪਾ ਕੇ ਨਾ ਉਹਦੇ ਵਿੱਚ ਭੁੰਨ ਲਈਂ ਤੇ ਮੁੜ ਕੇ ਉਹਦੇ ਵਿੱਚ ਮਿੱਠਾ ਪਾ ਕੇ ਦੁੱਧ ਪਾ ਦੀਂ।
ਠੀਕ ਆ ਮੰਮੀ। ਚਲੋ ਤੁਸੀਂ ਮੈਨੂੰ ਨਾ ਸਮਾਨ ਦੱਸ ਦਿਓ, ਕਿਉਂਕਿ ਮੈਨੂੰ ਸਮਾਨ ਦਾ ਨਹੀਂ ਪਤਾ, ਖੰਡ ਵਗੈਰਾ ਕਿੱਥੇ ਆ ਜਾਂ ਹਨਾ ਕੜਾਹੀ ਵਗੈਰਾ। ਇੱਕ ਵਾਰ ਮੈਨੂੰ ਸਾਰਾ ਸਮਝਾ ਦਿਓ ਕਿਚਨ 'ਚ, ਫਿਰ ਮੈਂ ਗਾਂਹ ਤੋਂ ਬਣਾ ਲਿਆ ਕਰਾਂਗੀ।
ਕੋਈ ਗੱਲ ਨਹੀਂ।
ਨਾਲੇ ਮੈਨੂੰ ਨਾ ਠੀਕ ਹੈ ਮੰਮੀ।
ਸਮਾਨ ਸਾਰਾ ਤੈਨੂੰ ਮੈਂ ਦੱਸਦੀ ਆ। ਕਿ ਕਿੱਥੇ ਕਿੱਥੇ ਪਿਆ ਵਾ। ਹੁਣ ਮੈਨੂੰ ਪਤਾ ਵਾ, ਤੂੰ ਹੀ ਵਰਤਣਾ ਵਾ ਰਸੋਈ ਦੇ ਵਿੱਚੋਂ, ਤੂੰ ਹੀ ਕੰਮ ਕਰਨਾ ਵਾ। ਨਹੀਂ, ਮੈਨੂੰ ਵੀ ਮਾਸਾ ਸੁੱਖ ਹੋ ਜਾਊਗਾ ਪੁੱਤ।
ਹਾਂਜੀ।
ਚੀਜ਼ ਬਣਾ ਕੇ ਦਵੇਂਗੀ ਨਾ ਤੇ ਮੈਂ ਵੀ ਮੰਜੇ ਤੇ ਬਹਿ ਕੇ ਖਾਊਂਗੀ।
ਕੋਈ ਨਹੀਂ ਮੰਮੀ, ਤੁਸੀਂ ਮੈਨੂੰ ਦੱਸੋ, ਨਾਲੇ ਮੈਨੂੰ ਰੋਟੀ ਦਾ ਦੱਸੋ ਕਿ ਰਾਤ ਨੂੰ ਕੀ ਬਣਾਉਣਾ, ਨਾਲੇ ਮੈਂ ਰੋਟੀ ਬਣਾਉਣੀ ਤੇ ਨਾਲੇ ਮੈਂ ਸੇਵੀਆਂ ਬਣਾਉਣੀ।
ਚੱਲ ਠੀਕ ਆ ਪੁੱਤ, ਨਹੀਂ ਤੇ ਮੈਂ ਤੇ ਨਾ ਹਵੇਲੀ ਦਾ ਕੰਮ ਕਰਕੇ ਤੇ ਫੇਰ ਇੱਧਰ ਆਉਣਾ ਤੇ ਫੇਰ ਰਸੋਈ 'ਚ ਵੜਨਾ, ਤੇ ਤੈਨੂੰ ਪਤਾ ਹੀ ਆ, ਇੰਨਾ ਕੰਮ ਹੁੰਦਾ ਵੀ ਨਹੀਂ ਇਕੱਲੇ ਜਾਣੇ ਕੋ।
ਹਾਂਜੀ।
ਸਾਫ ਸਫਾਈਆਂ ਵੀ ਆਪ ਕਰਨੀਆਂ। ਇੱਥੇ ਨਾ ਡੇਰੇ ਦਾ ਕਰਕੇ ਨਾ ਕੋਈ ਕੰਮ ਵਾਲੀ ਆਉਂਦੀ ਨੀ ਗੀ। ਕਹਿ ਦਿੰਦੀਆਂ ਕਿੰਨਾ ਹੀ ਤੁਰ ਕੇ ਆਉਣਾ ਪੈਂਦਾ ਵਾ, ਤੇ ਫੇਰ ਮੈਨੂੰ ਤੇ ਕਰਨਾ ਹੀ ਪੈਣਾ ਨਾ।
ਹਾਂਜੀ, ਉਹ ਤੇ ਹੈ ਹੀ ਆ, ਫਿਰ ਤੇ ਘਰ ਦਾ ਕੰਮ ਹੀ ਬੜਾ ਹੁੰਦਾ। ਕੋਈ ਨਹੀਂ, ਹੁਣ ਨਾ ਰਲ ਮਿਲ ਕੇ ਸਾਰੇ ਕੰਮ ਕਰ ਲਿਆ ਕਰਾਂਗੇ।
ਬਸ ਬਸ, ਇਹ ਧੀਏ, ਚੁੱਕਣਾ ਦੇਣ ਵਾਲੇ ਬੜੇ ਜਾਣੇ ਹੁੰਦੇ ਆ।
ਹਾਂਜੀ।
ਜਦੋਂ ਕੋਈ ਬਾਹਰੋਂ ਆਵੇ ਨਾ, ਇਹ ਨਹੀਂ ਵੀ ਕਿਸੇ ਦੀਆਂ ਗੱਲਾਂ 'ਚ ਆ ਜਾਣਾ।
ਠੀਕ ਹੈ।
ਜਿਹੜਾ ਕੋਈ ਗੱਲ ਕਰੇ ਤੂੰ ਮੈਨੂੰ ਦੱਸਣਾ ਵਾ ਵੀ ਮੰਮੀ ਜੀ ਫਲਾਣਾ ਆਇਆ ਸੀ, ਉਹ ਆਹ ਗੱਲ ਕਹਿੰਦਾ ਸੀ।
ਠੀਕ ਹੈ।
ਅੱਜ ਕੱਲ੍ਹ ਨਾ ਘਰ ਜੋੜਨ ਵਾਲੇ ਘੱਟ ਹੁੰਦੇ ਆ ਤੇ ਤੋੜਨ ਵਾਲੇ ਜ਼ਿਆਦਾ ਹੁੰਦੇ ਆ।
ਠੀਕ ਹੈ ਮੰਮੀ, ਕੋਈ ਨਹੀਂ। ਚਲੋ ਮੰਮੀ, ਫਿਰ ਆ ਜਾਓ ਰਸੋਈ 'ਚ।
ਚੱਲ ਮੈਂ ਦਵਾਂ ਤੈਨੂੰ ਸਮਾਨ।
ਹਾਂਜੀ।
ਏਦਾਂ ਕਰਦਾ ਮੈਂ ਭਰਾ ਨੂੰ ਹਾਂਜੀ ਭਾਜੀ।
ਕਰਨਾ। ਕੀ ਬਣ ਡਿਆ?
ਉਹ ਬਣਨਾ ਕੀ ਆ ਭਾਜੀ, ਜੀ ਜਿਹਾ ਨਹੀਂ ਲੱਗਣ ਡਿਆ ਤੇ ਮੈਂ ਰਾਏ ਨੂੰ ਫੋਨ ਲਾਉਣ ਲੱਗਾ ਸੀ ਵੀ ਚੱਲੀਏ ਕਿਤੇ।
ਠੀਕ ਆ, ਠੀਕ ਆ।
ਹਾਂਜੀ।
ਮੇਰੀ ਗੱਲ ਸੁਣ, ਵੀ ਪਲੱਸ 2 ਹੋ ਗਈ ਆ?
ਹਾਂਜੀ ਭਾਜੀ, ਪਲੱਸ 2 ਤੇ ਹੋ ਗਈ ਜੀ।
ਤੇ ਗਾੜੀ ਕੀ ਮਨ ਆ ਹੁਣ, ਬਾਹਰ ਜਾਣਾ ਜਾਂ ਇੱਥੇ ਕੋਰਸ ਕਰਨਾ ਕੋਈ?
ਭਾਜੀ ਮਨ ਤੇ ਇਦਾਂ ਹੀ ਆ ਵੀ ਇੱਥੇ ਕੋਈ ਕੋਰਸ ਕਰ ਲਈਏ, ਤੁਹਾਨੂੰ ਵੀ ਪਤਾ ਬਾਹਰ ਤੋਂ ਕੁੱਖ ਰੱਖਿਆ ਨਹੀਂ ਆ।
ਯਾਰ ਇਦਾਂ ਵਾ ਵੀ ਜੇ ਤੂੰ ਕਹੇਂਗਾ ਵੀ ਮੈਂ ਕੋਰਸ ਕਰਕੇ ਬਾਹਰ ਜਾਣਾ, ਤੇ ਫੇਰ ਦੋਹਰੇ ਦੋਹਰੇ ਖਰਚਾ ਲਾਉਣਾ ਬੜਾ ਔਖਾ ਹੋ ਜਾਣਾ। ਤੈਨੂੰ ਪਤਾ ਹੀ ਆ ਵੀ ਘਰ ਦੇ ਖਰਚੇ ਕਿੱਦਾਂ ਚੱਲਣ ਡੇ।
ਹਾਂਜੀ, ਇਹ ਤਾਂ ਗੱਲ ਹੈ ਵਾ।
ਤੇ ਜੇ ਤੇਰਾ ਹੁਣੇ ਜਾਣ ਦਾ ਮਨ ਹੈਗਾ ਬਾਹਰ ਤੇ ਹੁਣ ਵੀ ਵੇਖ ਲੈ ਤੂੰ।
ਉਹ ਭਾਜੀ ਮੇਰਾ ਇਰਾਦਾ ਇਹ ਆ ਵੀ ਇੱਥੇ ਕੋਈ ਨੌਕਰੀ ਵੇਖ ਲਈਏ, ਨਾਲੇ ਮੰਨ ਲਓ ਵੀ ਜੇ ਨੌਕਰੀ ਮਿਲ ਗਈ, ਸਵੇਰੇ ਜਾਇਆ ਕਰਾਂਗੇ, ਸ਼ਾਮ ਨੂੰ ਆਪਣੇ ਘਰ ਰਿਹਾ ਕਰਾਂਗੇ ਆਪਣੇ ਮਾਂ ਪਿਓ ਲਾਗੇ।
ਗੱਲ ਤੇਰੀ ਵੀ ਠੀਕ ਹੈਗੀ ਆ।
ਹਾਂਜੀ।
ਪਰ ਤੇਰੇ ਸਾਹਮਣੇ ਮੈਂ ਵੀ ਕੋਰਸ ਕੀਤਾ ਹੀ ਆ, ਹੁਣ ਮੈਂ ਵੀ ਵਕੀਲ ਆ।
ਹਾਂਜੀ, ਇਹ ਤਾਂ ਗੱਲ ਹੈ।
ਪਰ ਘਰ ਦੀ ਆਈ ਚਲਾਈ ਚੱਲਣ ਡਈ ਆ। ਜੇ ਕੋਈ ਕਹਿ ਦਈਏ ਵੀ ਸੇਵਿੰਗ ਹੋਣ ਡਈ ਆ, ਸੇਵਿੰਗ ਨਹੀਂ ਹੁੰਦੀ ਕੋਈ ਵੀ। ਖਰਚਾ ਬੜਾ ਚੱਲਣ ਡਿਆ ਅੱਜ ਕੱਲ੍ਹ, ਤੈਨੂੰ ਪਤਾ ਵਾ।
ਉਹ ਤਾਂ ਗੱਲ ਭਾਈ ਤੁਹਾਡੀ ਮੈਂ ਮੰਨਦਾ ਵਾਂ, ਪਰ ਚਲੋ ਹੁਣ ਤਾਂ ਖਰਚਾ ਤਾਂ ਤੁਹਾਡੇ ਇਕੱਲਿਆਂ ਦੇ ਸਿਰ ਤੋਂ ਚੱਲਣ ਡਿਆ ਵਾ, ਤੁਸੀਂ ਇਕੱਲੇ ਕਮਾਉਣ ਡੇ ਜੇ। ਕੋਈ ਗੱਲ ਨੀ, ਕੱਲ ਨੂੰ ਮੈਂ ਨੌਕਰੀ ਤੇ ਲੱਗ ਗਿਆ ਵੀ ਪੈਸੇ ਘਰੇ ਆਉਣੇ ਆ, ਸਗੋਂ ਸੌਖੇ ਹੋ ਜਾਂਗੇ ਹੋਰ ਆਪਾਂ।
ਗੱਲ ਤੇ ਤੇਰੀ ਸਹੀ ਹੈਗੀ ਆ, ਪਰ ਵੇਖ ਲੈ ਤੂੰ ਆਪਣਾ, ਜਿੱਦਾਂ ਤੇਰਾ ਮਨ ਹੈਗਾ ਉਦਾਂ ਹੀ, ਅਸੀਂ ਤੇਰੇ ਨਾਲ ਹੀ ਆ।
ਨਹੀਂ, ਮੈਂ ਪਾਪਾ ਨਾਲ ਸਲਾਹ ਕਰ ਲਾਂਗਾ, ਕਿਉਂਕਿ ਪਤਾ ਗੱਲ ਕੀ ਆ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਸਾਰੀ ਦੁਨੀਆ ਬਾਹਰ ਜਾਣ ਡਈ ਆ।
ਤਾਂ ਹੀ ਤੇਰੇ ਨਾਲ ਗੱਲ ਕਰਨਾ। ਆਹੋ।
ਮੇਰੇ ਯਾਰ ਵੀ ਕਿੰਨੇ ਬਾਹਰ ਚਲ ਗਏ, ਇੱਕੋ ਗੱਲ ਕਹਿੰਦੇ ਵੀ ਕਰਨ ਇੱਥੇ ਕੱਖ ਨਹੀਂ ਰੱਖਿਆ।
ਹੂੰ ਹੂੰ
ਮਤਲਬ ਕਿ ਹੁਣ ਤੁਹਾਨੂੰ ਵੀ ਪਤਾ ਵਾ, ਬਾਹਰ ਬੰਦਾ ਘਰਦਿਆਂ ਦੀ ਸੋਚ ਸੋਚਦਾ ਰਹਿੰਦਾ ਵਾ, ਤੇ ਜਿਹੜੇ ਘਰ ਆ ਉਹ ਬਾਹਰਲੇ ਜਿਹੜੇ ਬੰਦਾ ਉਹਦੀ ਸੋਚ ਸੋਚਦੇ ਰਹਿੰਦੇ ਆ।
ਇਹ ਗੱਲ ਤੇ ਹੈ ਵਾ।
ਤੇ ਆਪਣੇ ਘਰ ਰਵਾਂਗੇ, ਸਵੇਰ ਨੂੰ ਜਾਇਆ ਕਰਾਂਗੇ, ਸ਼ਾਮ ਨੂੰ ਘਰ ਆਇਆ ਕਰਾਂਗੇ, ਕੋਈ ਟੈਨਸ਼ਨ ਤੇ ਨਾ ਹੋਊਗੀ ਘਰਦਿਆਂ ਦੀ।
ਕੋਰਸ ਵੈਸੇ ਕਿਹੜਾ ਕਰਨ ਦਾ ਬਣਨਾ?
ਕੋਰਸ ਭਾਜੀ ਮੇਰਾ ਇਰਾਦਾ ਵਾ ਵੀ ਆਪਾਂ ਨਾ ਐਗਰੀਕਲਚਰ ਦਾ ਕਰ ਲਈਏ।
ਵੇਖ ਲੈ
ਨਾਲੇ ਜਿਹੜੀ ਆਪਣੀ ਜ਼ਮੀਨ ਜਮੂਨ ਆ, ਇੱਥੇ ਕੋਈ ਮਤਲਬ ਕਿ ਆਪਾਂ ਐਕਸਪੈਰੀਮੈਂਟ ਕਰਿਆ ਕਰਾਂਗੇ, ਜਿੱਦਾਂ ਕੋਈ ਨਵਾਂ ਸੀਡ ਆ ਗਿਆ, ਉਹ ਆਪਾਂ ਬੀਜ ਬੂਜ ਕੇ ਵੇਖ ਲਿਆ।
ਤੇ ਇਦਾਂ ਵਾ ਵੀ ਜਾਂ ਤਾਂ ਫਿਰ ਕਿਸੇ ਕਾਲਜ ਪਤਾ ਕਰ ਛੱਡਣਾ ਸੀ ਨਾ ਕਿ ਐਡਮਿਸ਼ਨ ਮਿਲ ਜਾਂਦੀ ਕਿਤੇ ਵਧੀਆ ਚੰਗੀ ਕਾਲਜ।
ਹਾਂਜੀ ਭਾਜੀ, ਕੋਈ ਗੱਲ ਨਹੀਂ, ਮੈਂ ਨਾ ਕੀਤਾ ਮੁੰਡਿਆਂ ਨੂੰ ਫੋਨ।
ਅੱਛਾ।
ਤੇ ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਉਹਨਾਂ ਨੇ ਵੀ ਲੈਣੀ ਐਡਮਿਸ਼ਨ।
ਕਰਨੀ ਲੋਕਲ ਆ ਕਿ ਜਾਂ ਕਿਤੇ ਬਾਹਰ ਕਰਨੀ?
ਨਹੀਂ, ਕੋਈ ਗੱਲ ਨਹੀਂ, ਲੋਕਲ ਹੀ ਕਰ ਲਾਂਗੇ। ਨਾਲੇ ਤੁਹਾਨੂੰ ਪਤਾ ਬਾਹਰ ਤੇ ਭਾਜੀ ਖਰਚਾ ਬੜਾ ਵਾ।
ਤੇ ਨਾਲੇ ਗੱਲ ਤੇ ਇਹ ਆ ਵੀ ਜੇ ਐਡਮਿਸ਼ਨ ਮਿਲ ਜੂ ਲੋਕਲ, ਉਹਦੇ ਨਾਲ ਦੀ ਰੀਸ ਨਹੀਂ ਆ।
ਹਾਂਜੀ, ਉਹ ਪੜ੍ਹਨਾ ਤੇ ਉਦਾਂ ਹੀ ਆ, ਉਹੀ ਇਹਨਾਂ ਨੇ ਪੜ੍ਹਾਉਣਾ ਵਾ, ਉਹੀ ਬਾਹਰ ਪੜ੍ਹਾਉਣਾ ਵਾ, ਬਸ ਬੰਦੇ ਦਾ ਦਿਮਾਗ ਹੋਣਾ ਚਾਹੀਦਾ ਵਾ।
ਬੰਦਾ ਘਰ ਦਾ ਘਰ ਰਹਿੰਦਾ। ਬਿਲਕੁਲ ਬਿਲਕੁਲ, ਇਹ ਗੱਲ ਤੇ ਹੈ ਤੇਰੀ, ਸਹੀ ਗੱਲ ਆ।
ਹਾਂਜੀ।
ਉਹ ਮੈਂ ਹਾਂ ਚਲੋ ਮੈਂ ਗੱਲ ਕਰਦਾ ਵਾਂ, ਕਰਨ ਕੀ ਜਾਂਦਾ ਵਾ।
ਨਹੀਂ ਨਹੀਂ ਭਾਜੀ।
ਜੇ ਬਾਹਰ ਦਾ ਵਿਚਾਰ ਹੈਗਾ ਤਾਂ ਵੀ ਦੱਸ ਦੇ, ਜੇ ਕੋਰਸ ਕਰਨਾ ਤਾਂ ਵੀ ਦੱਸ ਦੇ।
ਉਹ ਨਹੀਂ ਨਹੀਂ ਭਾਜੀ, ਬਾਹਰ ਜਾਣ ਵਾਲਾ ਤੇ ਮੈਂ ਨਾ ਆਪਣੇ ਮਨ 'ਚ ਫਰਕਾ ਹੀ ਪਾਰਤਾ ਵਾ।
ਅੱਛਾ।
ਇੱਥੇ ਰਹਿਣਾ ਬਸ ਹੁਣ ਆਪਾਂ, ਨਾਲੇ ਮਾਂ ਪਿਓ ਦੇ ਲਾਗੇ ਜੀ ਲੱਗਾ ਰਹਿੰਦਾ ਵਾ, ਨਾਲੇ ਤੁਸੀਂ ਹੈਗੇ ਜੀ, ਭਾਬੀ ਹੈਗੀ ਆ।
ਇਹ ਗੱਲ ਤਾਂ ਇਹ ਗੱਲ ਤਾਂ ਵਧੀਆ।
ਹਾਂਜੀ।
ਸਹੀ ਗੱਲ ਆ।
ਕੋਈ ਗੱਲ ਨਹੀਂ, ਬਾਕੀ ਮੈਂ ਪਾਪਾ ਨਾਲ ਗੱਲ ਕਰਕੇ ਨਾ ਤੁਹਾਨੂੰ ਦੱਸ ਦੂੰਗਾ।
ਆ ਚੱਲ ਉਹਨਾਂ ਨਾਲ ਗੱਲ ਕਰਦੀ ਇੱਕ ਵਾਰੀ, ਕੀ ਕਹਿੰਦੇ ਆ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਵਾ ਜੇ ਪਾਪਾ ਦਾ ਬਾਹਰ ਘਲਾਉਣ ਦਾ ਮਨ ਹੋਊਗਾ ਤੇ ਫਿਰ ਆਪਾਂ ਉਹਨਾਂ ਦੇ ਮਤਲਬ ਕਿ ਹੁਣ ਚਾਅ ਥੋੜ੍ਹਾ ਨਾ ਮਾਰਨੇ ਆ।
ਮੇਰੇ ਵੀ ਦੋਸਤ ਹੈਗੇ ਆ ਜਿਹੜੇ ਪ੍ਰੋਫੈਸਰ ਲੱਗੇ ਆ ਕਾਲਜ।
ਹਾਂਜੀ ਹਾਂਜੀ।
ਤੇ ਕੋਈ ਉਹਨਾਂ ਦੀ ਸਲਾਹ ਲੈ ਲਾਂਗੇ।
ਹਾਂਜੀ, ਉਹਨਾਂ ਦੀ ਸਲਾਹ ਲੈ ਲਿਓ ਇੱਕ ਵਾਰੀ।
ਉਹਨਾਂ ਨੂੰ ਪੁੱਛ ਲਾਂਗੇ ਕਿ ਉਹ ਕੀ ਕਹਿੰਦੇ ਆ।
ਹਾਂਜੀ ਹਾਂਜੀ।
ਤੇ ਜੇ ਕੋਈ ਵਧੀਆ ਕਾਲਜ ਦੱਸਣਗੇ ਤੇ ਫਿਰ ਅਸੀਂ ਹੋਰ ਵਧੀਆ ਕੰਮ ਹੋ ਜਾਊਗਾ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ ਭਾਜੀ, ਤੁਸੀਂ ਉਹਨਾਂ ਨੂੰ ਪੁੱਛ ਲਿਓ ਇੱਕ ਵਾਰੀ, ਤੇ ਮੈਂ ਨਾ ਜਾਣਾ ਸੀ ਗਰਾਊਂਡ ਦੇ, ਟਾਈਮ ਹੋ ਗਿਆ ਵਾ।
ਚੱਲ ਠੀਕ ਹੈ, ਜਾਇਆ ਕੋਈ ਨਹੀਂ।
ਹਾਂਜੀ।
ਚੱਲ ਠੀਕ ਆ, ਵਧੀਆ ਸੋਚ ਵੈਸੇ ਵੀ ਚੰਗੀ ਆ, ਬੰਦਾ ਘਰ ਦਾ ਘਰ ਰਹਿੰਦਾ। ਚਲੋ ਵਧੀਆ ਗੱਲ ਆ, ਇੱਥੇ ਨੌਕਰੀ ਮਿਲ ਜਾਏ ਉਹਦੇ ਨਾਲ ਦੀ ਰੀਸ ਨਹੀਂ ਹੈ। ਚਲੋ ਕਰ ਲੈਂਦੇ ਆ ਪਤਾ।
ਆਏ ਨਹੀਂ ਅਜੇ ਤੱਕ। ਮੇਰੀ ਸਬਜ਼ੀ ਵੀ ਬਣ ਗਈ ਆ, ਪਤਾ ਨਹੀਂ ਕਿੱਥੇ ਰਹਿ ਗਏ ਆ, ਹਿਸਾਬ ਕਰਾਉਣ ਗਏ, ਉੱਥੇ ਹੀ ਬਹਿ ਗਏ ਆ। ਲੈ, ਲੱਗਦਾ ਆ ਹੀ ਗਏ।
ਜੀਵਨ, ਪਾਣੀ ਦਾ ਗਲਾਸ ਲਿਆਓ।
ਆ ਗਈ, ਆ ਗਈ। ਚੱਲ ਪੁੱਛਦੀ ਆ ਜਾ ਕੇ ਵੀ ਕੀ ਹਿਸਾਬ ਕਿਤਾਬ ਕੀਤਾ ਵਾ। ਮੈਂ ਤੇ ਇਦਾਂ ਕਰਨਾ ਵਾ, ਐਤਕੀ ਦੋ ਤਿੰਨ ਸੂਟ ਲਿਆਉਣੇ ਆ। ਵਿਆਹ ਵਿੱਚ ਵੀ ਸਵਾਦ ਦੇ ਸੂਟ ਨਹੀਂ ਮਿਲੇ ਮੈਨੂੰ, ਸਾਰਾ ਖਰਚਾ ਕੁੜੀ ਤੇ ਕਰਤਾ ਵਾ। ਆ ਲਓ ਪਾਣੀ। ਬੜਾ ਮੱਥੇ ਤੇ ਹੱਥ ਰੱਖ ਕੇ ਬਹਿ ਗਏ ਜੇ, ਕੀ ਗੱਲ ਆ?
ਕੋਈ ਨਹੀਂ, ਪਾਣੀ ਪੀ ਲੈਂਦੇ।
ਮੇਰੀ ਗੱਲ ਸੁਣੋ, ਕੀ ਹਿਸਾਬ ਕਿਤਾਬ ਕੀਤਾ ਫਿਰ ਆੜ੍ਹਤੀਏ ਨਾਲ? ਕਿੰਨੇ ਕੁ ਪੈਸੇ ਬਚ ਗਏ ਆ?
ਬਚਣਾ ਬਚਾਉਣਾ ਕੀ ਸੀ ਜੀਵਨ, ਉਹਨੇ ਤੇ ਮੇਰਾ ਧੜਾਕਾ ਹੀ ਕੱਢ ਛੱਡਿਆ ਤੇ।
ਕਿਉਂ, ਕਿਹੜੀ ਗੱਲੋਂ?
ਹੈਂ, ਉਹ ਤੇ ਪੈਸੇ ਚੁੱਕ ਕੇ ਆਪਾਂ ਇੰਨੇ ਕੁ ਲੈ ਆਂਦੇ ਆ ਵੀ ਉਹ ਤੇ ਮੇਰੇ ਹਿਸਾਬ ਨਾਲ 2 ਸਾਲ ਨਹੀਂ ਲੱਥਣੇ।
ਜਦੋਂ ਮੈਂ ਕਹਿੰਦੀ ਹੁੰਦੀ ਸੀ ਨਾ, ਉਦੋਂ ਤੁਹਾਡੀ ਵੀ ਬੜੀ ਆਕੜ ਸੀਗੀ ਮਾਂ ਦੇ ਪਿੱਛੇ ਲੱਗ ਲੱਗ ਕੇ, ਨਹੀਂ ਨਹੀਂ, ਮੇਰੀ ਕੱਲੀ ਕੱਲੀ ਭੈਣ ਵਾ, ਜੋ ਮੇਰਾ ਜੀ ਕਰੂਗਾ ਮੈਂ ਕਰੂੰਗਾ। ਕਰੋ ਹੁਣ, ਹੈਂ? ਭੈਣ ਤੇ ਚਲ ਗਈ ਆਪਣੇ ਘਰ, ਘਰ ਵੀ ਵਧੀਆ ਲੱਭਤਾ ਉਹਨੂੰ, ਤੇ ਦਾਜ ਵੀ ਸਾਰਾ ਦੇਤਾ, ਤੇ ਖਰਚੇ ਕਰਤੇ ਵਿਆਹ ਤੇ ਫੁੱਲ, ਤੇ ਆਪ ਹੁਣ ਭੁਗਤੋ ਸਾਰੀ ਉਮਰ। ਇੱਕ ਮਾਂ ਵਾ ਤੁਹਾਡੀ, ਹੈਂ, ਜਿਹਨੂੰ ਇੰਨਾ ਨਹੀਂ ਪਤਾ ਵੀ ਮੇਰੇ ਪੁੱਤ ਲਈ ਵੀ ਕੁਛ ਚਾਹੀਦਾ ਕਿ ਨਹੀਂ ਚਾਹੀਦਾ।
ਉਹ ਮੈਂ ਤੇ ਦੱਸਣਾ ਮਾਂ ਦੀ ਗੱਲ ਤੇ ਫੁੱਲ ਚੜਾ ਛੱਡੇ। ਮੈਂ ਕਿਤੇ ਇਹ ਨਾ ਕਹੇ ਵੀ ਮੇਰੀ ਧੀ ਦਾ ਵਿਆਹ ਮਾੜਾ ਕੀਤਾ ਇਹਨੇ, ਹੈਂ।
ਨਹੀਂ ਤੇ ਕੀ ਲੋੜ ਪੈ ਗਈ ਸੀ ਵੱਡੀ ਵੱਡੀ ਕਰਨ ਦੀ, ਹੈਂ? ਚੁੰਨੀ ਚੜਾਵਾ ਨਹੀਂ ਕਰ ਹੁੰਦਾ ਤੁਹਾਡੇ ਕੋਲ? ਐਡਾ ਤਗੜਾ ਪੈਲਸ ਕਰ ਲਿਆ ਤੁਸੀਂ, ਫਿਰ ਦਾਜ ਵੀ ਆਂਦੇ ਵਧੀਆ ਤੋਂ ਵਧੀਆ ਸਾਰੀਆਂ ਚੀਜ਼ਾਂ ਚਾਹੀਦੀਆਂ ਵਾ।
ਉਹ ਚੱਲ ਸੋਚਿਆ ਤੇ ਵੀ ਚੱਲ ਕੁੜੀ ਦੇ ਪੈਰ ਲੱਗ ਗਏ ਆ, ਵੀ ਚੰਗੇ ਥਾਂ ਵਿਆਹੀ ਗਈ ਆ, ਹੈਂ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਇਹ ਤਾਂ ਮਾਵਾਂ ਧੀਆਂ ਉਦਾਂ ਨਹੀਂ ਸੀ ਟਿਕਣ ਦਿੰਦੀਆਂ। ਅੱਗੇ ਨਹੀਂ ਕਦੀ ਸਵਾਦ ਦਾ ਕੱਪੜਾ ਮਿਲਿਆ ਮੈਨੂੰ ਘਰ ਚੋਂ, ਤੇ ਵਿਆਹ 'ਚ ਕਿਹੜੇ ਕੱਪੜੇ ਸਵਾਦ ਦੇ ਲੈ ਕੇ ਦਿੱਤੇ ਆ?
ਮੈਨੂੰ ਇਹ ਆ ਵੀ ਟਾਈਮ ਕਿਤਨਾ ਲੰਘਾਉਣਾ ਵਿਚਲਾ ਜਿਹੜਾ ਵਾ, ਹੈਂ?
ਸਾਰਾ ਖਰਚਾ ਚੁੱਕ ਕੇ ਕੁੜੀ ਦੇ ਕਰਤਾ ਤੁਸੀਂ। ਮਾਂ ਆਪਣੀ ਤੋਂ ਪੁੱਛੋ ਜਾ ਕੇ, ਚੰਗਾ?
ਮਾਂ ਨੂੰ ਮੈਂ ਕੀ ਪੁੱਛਾਂ, ਹੈਂ? ਉਹਨੇ ਕਹਿਣਾ ਸਭ ਕੁਝ ਤੇਰੇ ਕੋਲ ਹੀ ਆ, ਕੀ ਉਹ ਲੈ ਗਈ ਉੱਥੇ ਨਾਲ?
ਤੇਰੇ ਕੋਲ ਕੀ ਰਹਿਣ ਤਾ ਤੇਰੀ ਮਾਂ ਨੇ, ਹੈਂ? ਸਾਰਾ ਕੁਛ ਤੇ ਧੱਕ ਵਲੇਟ ਕੇ ਕੁੜੀ ਦੇ ਸਹੁਰੇ ਪਾਤਾ ਵਾ, ਰਹਿਣ ਕੀ ਦਿੱਤਾ ਸਾਡੇ ਕੋਲ? ਇਹ ਦੱਸੋ ਮੈਨੂੰ ਪਹਿਲਾਂ।
ਮੈਂ ਹਰੇ ਲੱਗਦਾ ਉਤਰਾ ਸ਼ਦਾਈ ਹੋ ਜਾਣਾ ਜੀਵਨ ਵੇਖ ਲਈ।
ਮੈਂ ਤੇ ਨਾ ਸੱਚੀ ਗੱਲ ਆ, ਇੱਕ ਗੱਲ ਕਰਾਂ, ਮੇਰਾ ਤੇ ਜੀ ਕਰਦਾ ਤੁਹਾਡੀ ਮਾਂ ਨੂੰ ਵੀ ਨਾ ਕਵਾਂ ਵੀ ਚੱਲ ਧੀ ਦੇ ਨਾਲ ਹੀ ਦਾਜ ਵਿੱਚ ਤੂੰ ਵੀ, ਇੱਥੇ ਤੇ ਕੁਛ ਛੱਡਿਆ ਨਹੀਂਗਾ, ਤੂੰ ਵੀ ਉੱਥੇ ਚੱਲ ਜਾ।
ਮੇਰੀ ਗੱਲ ਸੁਣ ਲਾ, ਹੁਣ ਕੋਈ ਇਹੋ ਜਿਹਾ ਕਦਮ ਨਾ ਚੁੱਕ ਲਈਂ ਜਿੰਨਾ ਕੀਤੀ ਕਰਾਈ ਖੂਹ 'ਚ ਪੈ ਜੇ। ਅਜੇ ਨਵਾਂ ਨਵਾਂ ਉੱਥੇ ਕੰਮ ਆ ਕੁੜੀ ਦਾ ਵੀ, ਕੀ ਪਤਾ ਲੱਗੂ ਵੀ ਘਰ ਘੁਲ ਘੁਲ ਮਰ ਚੱਲੇ ਆ, ਹੈਂ, ਖਰਚਿਆਂ ਤੋਂ।
ਮੈਨੂੰ
ਹੁਣ ਨਾ ਜਿੱਥੇ ਗੱਲ ਹੈਗੀ ਆ ਨਾ, ਇੱਥੇ ਹੀ ਠੱਪ ਕਰ ਦੇ ਤੇ ਕੋਈ ਗੱਲ ਨਹੀਂ, ਦਿਨ ਇਹ ਵੀ ਮਾੜੇ ਚੰਗੇ ਨਿਕਲ ਜਾਣੇ ਆ।
ਮੇਰੇ ਕੋਲ ਨਾ ਠੱਪ ਕਰ ਹੁੰਦੀ ਗੱਲ। ਜਿਹੜੀ ਤੁਸੀਂ ਗੱਲ ਦੱਸਣ ਡਏ ਜੇ ਆਣ ਕੇ, ਇਹ ਠੱਪ ਕਰਨ ਵਾਲੀ ਆ? ਕਿੱਦਾਂ ਟਾਈਮ ਕੱਢਣਾ ਸਾਰਾ ਆਪਾਂ? ਤੇ ਨਾਲੇ ਮੈਨੂੰ ਇੱਕ ਗੱਲ ਦੱਸੋ, ਮੁੰਡੇ ਨੂੰ ਏਡੇ ਵਧੀਆ ਸਕੂਲ ਪਾਇਆ ਵਾ, ਫੀਸਾਂ ਕਿੱਥੋਂ ਤਾਰਨੀਆਂ ਵਾ? ਉਹਦੀ ਪ੍ਰਿੰਸੀਪਲ ਦਾ ਫੋਨ ਆਉਣ ਡਿਆ, ਪਤਾ?
ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਅੱਗੇ ਕਿਹਾ ਵੀ ਸਮਾਂ ਲੰਘ ਜਾਣਾ ਵਾ ਤੇ ਥੋੜੀ ਜਿਹੀ ਆਪਣੇ ਮੂੰਹ ਨੂੰ ਵੀ ਗੰਢ ਦੇਣੀ ਪੈਣੀ ਆ ਹੁਣ। ਤੇ ਕੋਈ ਗੱਲ ਨਹੀਂ, ਨਿਆਣੇ ਦੀ ਫੀਸਾਂ ਤਰਦੀਆਂ ਰਹਿਣੀਆਂ, ਕੋਈ ਗੱਲ ਨਹੀਂ।
ਤੇ ਮੂੰਹ ਨੂੰ ਗੰਢ, ਜਿਹੜੀ ਰੋਟੀਆਂ ਦੋ ਬੁਰਕੀਆਂ ਖਾਣੀਆਂ ਵਾ ਨਾ, ਉਹ ਵੀ ਬੰਦ ਕਰ ਦੋ ਮੇਰੀਆਂ, ਮਾਂ ਪੁੱਤ ਰਲ ਕੇ। ਤੁਹਾਨੂੰ ਤੇ ਕੰਮ ਹੀ ਇਹੋ ਵਾ।
ਤੂੰ ਹਾਂ ਹਾਂ ਗੱਲ ਨਾ ਉਹ ਮੇਰੀ ਮਾਂ ਨੂੰ ਨਾ ਕਿਤੇ ਕਰ ਦੇਈਂ।
ਕਰੀ ਕਿਉਂ ਨਾ?
ਬੀਪੀ ਬੂਪੀ ਵੱਧਦਾ ਤੇ ਉਹ ਨਾ ਕਿਤੇ ਉਹ ਵੀ ਚੜਾਈਆਂ ਚੜ੍ਹ ਜੇ ਤੇ ਮੁੜ ਕੇ ਕਿੱਥੋਂ ਖਰਚੇ ਕਰਨੇ ਫੇਰ।
ਆਹ ਵੇਖੋ, ਤੁਹਾਡੇ ਮਾਂ ਪੁੱਤਾਂ ਤੋਂ ਕੋਈ ਨਹੀਂ ਜਿੱਤ ਸਕਦਾ। ਮੈਨੂੰ ਤਾਂ ਮੁੰਡੇ ਦੀ ਫੀਸਾਂ ਦਾ ਫਿਕਰ ਲੱਗਾ ਵਾ ਵੀ ਸਕੂਲੇ ਬੇਇੱਜ਼ਤੀ ਹੋਣੀ ਆ ਤੇ ਉਹਨੇ ਵੀ ਕਹਿਣਾ ਮੈਂ ਸਕੂਲ ਨਹੀਂ ਗਾ ਜਾਣਾ।
ਉਹ ਮੇਰੀ ਗੱਲ ਸੁਣ ਲਾ, ਇਸ ਤਰ੍ਹਾਂ ਕਰਾਂਗੇ, ਜਦੋਂ ਕਿਤੇ ਲੋੜ ਪਿਆ ਕਰੂਗੀ ਨਾ, ਤੇ ਭੈਣ ਤੇਰੀ ਬਾਹਰ ਰਹਿੰਦੀ ਆ, ਤੇ ਉਹਨੂੰ ਕਹਿ ਦਿਆ ਕਰਾਂਗੇ ਜਾਂ ਥੋੜੇ ਬਹੁਤੇ ਘਲਾ ਦਿਆ ਕਰ, ਹੋਰ ਫਿਰ ਕੀ ਆ।
ਹਾਂ, ਸ਼ਾਬਾਸ਼ ਤੁਹਾਡੇ।
ਤੇ ਮੁੜ ਕੇ ਵਾਪਸ ਕਰ ਦਾਂਗੇ।
ਆਹੋ, ਹੁਣ ਮੇਰੇ ਭੈਣਾਂ ਭਰਾਵਾਂ ਵੱਲ ਤੁਰ ਪੋ ਤੁਸੀਂ ਮੰਗਣ, ਚੰਗਾ?
ਹੈਂ?
ਜਲੂਸ ਕੱਢ ਲੋ, ਜਿਹੜਾ ਮਾੜਾ ਮੋਟਾ ਰਹਿ ਗਿਆ, ਭਰਮ ਭਾ ਬਣਿਆ ਵਾ ਨਾ, ਹੁਣ ਜਲੂਸ ਕੱਢੋ।
ਓਏ ਅਸੀਂ ਇਹ ਥੋੜਾ ਕਹਿਣਾ ਵਾ ਵੀ ਸਾਨੂੰ ਲੋੜ ਵਾ, ਅਸੀਂ ਤਾਂ ਆਖਿਆ ਵੀ ਉਹਦੇ ਨੂੰ ਕੋਰਸ ਕਰਾਉਣ ਡਏ ਆ, ਉਹਦੇ ਕਰਕੇ ਆ।
ਉਹਨੂੰ ਨਹੀਂ ਪਤਾ ਪੂਦੇ ਪੜਨ ਡਿਆ ਅਜੇ। ਤੁਸੀਂ ਆਪਣੀਆਂ ਗੱਲਾਂ ਆਪਣੇ ਕੋਲ ਹੀ ਰੱਖੋ, ਆਪਣੀ ਮਾਂ ਨੂੰ ਕਹੋ ਵੀ ਲਿਆ ਪੈਸੇ ਹੁਣ, ਕਰ ਹੁਣ ਖਰਚੇ ਪੂਰੇ, ਠੀਕ ਆ?
ਉਹ ਜਾ ਯਾਰ।
ਉਹਨਾਂ ਕਰੋ ਸਲਾਹਾਂ ਜਾ ਕੇ।
ਤੂੰ
ਮੈਨੂੰ ਨਾ ਸਾੜਿਆ ਕਰੋ ਗੱਲਾਂ ਕਰ ਕਰਕੇ।
ਉਹ ਜਾ ਪਰੇ ਹੋ ਜਾਗਾ ਤੂੰ ਤੇ ਮੇਰਾ ਵੀ ਦਿਮਾਗ ਖਰਾਬ ਕਰਦੇ ਲੱਗੀ ਆਂ। ਬੰਦਾ ਨਾ ਉਹ ਦਲਾਸਾ ਦਿੰਦਾ ਵਾ, ਇਹ ਤੇ ਹੋਰ ਹੀ ਗੱਲਾਂ ਕਰਨ ਦੀ ਗਾੜੀਆਂ।